ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਜੀ ਤੇ ਆਪਣਾ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਜੀ ਤੇ ਐਡ ਵਾਰ-ਵਾਰ ਲਗਾਈ ਜਾਂਦੀ ਹੈ। ਸਾਡੇ ਰਿਸ਼ਤੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਜੀ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਮੋਹਿਤ ਕੁਮਾਰ, ਜਨਮ ਬਾਈ ਮਾਰਚ ਉੱਨੀ ਸੌ ਇਕਾਨਵੇਂ, ਪੜ੍ਹਾਈ plus two and civil engineering diploma, job civil engineering in multinational company, free food, room, salary ਪਚੱਤਰ ਹਜ਼ਾਰ। ਇੱਕ ਭੈਣ ਪੀਆਰ ਮੈਨੇਜਰ ਨੇ ਕੰਪਨੀ ਦੇ, ਭਰਾ ਕੋਈ ਨਹੀਂ ਜੀ, ਮਾਤਾ ਹਾਊਸ ਵਾਈਫ ਨੇ, ਪਿਤਾ ਕੰਸਟਰਕਸ਼ਨ ਮੈਨੇਜਰ ਨੇ, ਸੈਲਰੀ ਪਚਾਸੀ ਹਜ਼ਾਰ, ਕਾਸਟ ਸ਼ਰਮਾ ਵਿਸ਼ਵਕਰਮਾ, ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਚਾਹੀਦੀ ਹੈ ਜੀ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ ਜੀ। ਪਤਾ ਸਟਾਰ ਇਨਕਲੇਵ, ਸਟਰੀਟ ਨੰਬਰ ਉੱਨੀ, ਸਿਟੀ ਬਠਿੰਡਾ, ਪੰਜਾਬ ਤੇ ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਘੁਮਾਣ, ਜਨਮ ਉੱਨੀ ਸੌ ਛਿਆਹਠ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਪਤਾ ਜਲੰਧਰ, ਕੰਮ ਪਿੰਡ ਵਿੱਚ ਆਪਣਾ ਹੈਲਥ ਕਲੀਨਿਕ ਆ ਜੀ ਤੇ ਆਪਣਾ ਛੋਟਾ ਸਿੰਪਲ ਘਰ ਹੈ। ਇਹਨਾਂ ਦੇ ਇੱਕ ਲੜਕਾ ਤੇ ਇੱਕ ਲੜਕੀ ਹਨ, ਦੋਨੋਂ ਕੈਨੇਡਾ ਵਿੱਚ ਹਨ। ਮੰਗ ਇਹਨਾਂ ਨੂੰ ਪੰਜਾਹ ਬਵੰਜਾ ਸਾਲ ਤੱਕ ਦੀ ਲੜਕੀ ਚਾਹੀਦੀ ਹੈ ਜੀ। ਲੜਕੀ ਚਾਹੇ ਵਿਧਵਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਜੀ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਘਰ ਸੰਭਾਲਣ ਵਾਲੀ ਇਮਾਨਦਾਰ ਹੋਵੇ ਜੀ, ਭਾਵੇਂ ਗਰੀਬ ਘਰ ਤੋਂ ਹੋਵੇ ਪਰ ਚੰਗੇ ਖਾਨਦਾਨ ਤੋਂ ਹੋਵੇ ਜੀ। ਰੰਗ ਸਾਫ਼ ਸਾਂਵਲਾ ਜਿਹਾ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਤੀਹ ਗਿਆਰਾਂ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ, ਮਕੈਨੀਕਲ ਇੰਜੀਨੀਅਰ, ਕੱਦ ਛੇ ਫੁੱਟ, ਲੜਕੇ ਕੋਲ ਵਧੀਆ ਜ਼ਮੀਨ ਆ ਜੀ, ਵਧੀਆ ਘਰ ਆ, ਕੰਮ ਆਪਣਾ ਬਿਜ਼ਨਸ ਆ, ਗੋਤ ਦਿਓਲ ਆ ਜੀ, ਲੜਕਾ ਮੰਗਲੀਕ ਤੇ ਤਲਾਕਸ਼ੁਦਾ, ਕਾਸਟ ਇਹਨਾਂ ਦੀ ਜੱਟ ਸਿੱਖ ਆ ਜੀ। ਮੰਗ ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਸੁੰਦਰ ਮੰਗਲੀਕ ਲੜਕੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰਾ ਕਾਸਟ ਦਾ ਲੜਕਾ, ਜਨਮ ਫਰਵਰੀ ਉੱਨੀ ਸੌ ਛਿਹੱਤਰ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਡਿਗਰੀ ਇਨ ਇਲੈਕਟ੍ਰੀਕਲ, ਜੌਬ ਸਰਕਾਰੀ ਨੌਕਰੀ, ਲੈਕਚਰਰ ਵੋਕੇਸ਼ਨਲ ਇਲੈਕਟ੍ਰੀਕਲ ਦੀ, ਸਕੂਲ ਨੇਮ ਆਫ ਐਨਮਿਕ ਮੰਡੀ ਫੁੱਲ ਰਾਮਪੁਰਾ ਬਠਿੰਡਾ, ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ ਜੀ, ਉਮਰ ਪੈਂਤੀ ਤੋਂ ਪੰਤਾਲੀ ਸਾਲ ਤੱਕ ਹੋਵੇ ਹੋਵੇ ਜੀ। ਲੜਕੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਜੀ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਕਿਸੇ ਵੀ ਕਾਸਟ ਦੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜਿੰਦਰ ਸਿੰਘ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌਂ ਇੰਚ, ਉਮਰ ਪੱਚੀ ਸਾਲ, ਪੜ੍ਹਾਈ ਅੱਠ ਪਾਸ, ਜ਼ਮੀਨ ਢਾਈ ਕਿੱਲੇ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਵੱਡਾ ਭਰਾ ਜੀ, ਮੈਰਿਡ ਆ। ਲੜਕਾ ਰਿਫਾਈਨਰੀ ਵਿੱਚ ਕੰਮ ਕਰਦਾ, ਕੰਪਨੀ ਵਿੱਚ ਜੇਸੀਬੀ ਚਲਾਉਂਦਾ ਜੀ, ਤਨਖਾਹ ਤੀਹ ਹਜ਼ਾਰ। ਲੜਕਾ ਕੋਈ ਨਸ਼ਾ ਨਹੀਂ ਕਰਦਾ ਜੀ, ਸੋਹਣਾ ਸੁਨੱਖਾ, ਪੱਗ ਬੰਨ੍ਹਦਾ ਜੀ। ਪਿੰਡ ਵਿੱਚ ਪਿੰਡ ਜੈ ਸਿੰਘਾਂ ਵਾਲਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੂੰ ਲੜਕੀ ਘਰੇਲੂ, ਸਿਆਣੀ, ਮਾਤਾ ਪਿਤਾ ਦੀ ਸੇਵਾ ਕਰਨ ਵਾਲੀ ਚਾਹੀਦੀ ਹੈ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਜਨਮ ਉੱਨੀ ਸੌ ਅਠਾਸੀ, ਪਿੰਡ ਵੱਲੇਵਾਲ, ਜ਼ਿਲ੍ਹਾ ਲੁਧਿਆਣਾ। ਲੜਕਾ ਅਮਰੀਕਾ ਵਿੱਚ ਪੱਕਾ ਹੈ ਜੀ। ਮੰਗ ਇਹਨਾਂ ਨੂੰ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਪੰਦਰਾਂ ਗਿਆਰਾਂ ਉੱਨੀ ਸੌ ਸਤਾਨਵੇਂ, ਪੜ੍ਹਾਈ ਮਾਸਟਰ ਡਿਗਰੀ, ਕੱਦ ਛੇ ਫੁੱਟ, ਪਤਾ ਤਰਨਤਾਰਨ ਸਾਹਿਬ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਆ ਜੀ। ਵਧੀਆ ਘਰ ਪਰਿਵਾਰ ਆ, ਸਾਰਾ ਪਰਿਵਾਰ ਵੈਸ਼ਨੂ ਆ ਜੀ, ਜ਼ਮੀਨ ਦਸ ਕਿੱਲੇ ਆ। ਲੜਕਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਆ ਜੀ, ਪੀਆਰ ਅਪਲਾਈ ਕੀਤੀ ਹੋਈ ਆ। ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ, ਬੀਐਸਸੀ ਨਰਸਿੰਗ ਵਾਲੀ ਜਾਂ ਲੜਕੀ ਨੇ ਵਧੀਆ ਡਿਗਰੀ ਕੀਤੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ, ਲੜਕੀ ਦੀ ਉਮਰ ਵੀਹ ਤੋਂ ਚੌਵੀ ਸਾਲ ਤੱਕ ਹੋਵੇ, ਲੜਕੀ ਸੋਹਣੀ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਸਤਾਰਾਂ ਛੇ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਬੀਏ, ਗੋਤ ਮਹਾਲ, ਜ਼ਮੀਨ ਸਾਢੇ ਚਾਰ ਕਿੱਲੇ, ਕੰਮ ਸਰਕਾਰੀ ਜੌਬ ਕਰਦੇ ਨੇ ਸੀਟੀਯੂ ਚੰਡੀਗੜ੍ਹ ਵਿੱਚ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਜਾਂ ਸਰਕਾਰੀ ਨੌਕਰੀ ਕਰਦੀ ਲੜਕੀ ਚਾਹੀਦੀ ਹੈ ਜੀ। ਲੜਕੀ ਰੋਪੜ, ਫਤਿਹਗੜ੍ਹ ਸਾਹਿਬ, ਮੋਹਾਲੀ ਜ਼ਿਲ੍ਹੇ ਤੋਂ ਹੋਵੇ। WhatsApp number ਤੇ ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਗੋਤ ਚਹਿਲ। ਲੜਕਾ ਕੈਨੇਡਾ ਪੀਆਰ ਆ ਜੀ। ਦੋ ਭਰਾ ਨੇ, ਜ਼ਮੀਨ ਪੰਦਰਾਂ ਕਿੱਲੇ ਆ। ਪਿਤਾ ਜੇਈ ਦੀ ਨੌਕਰੀ ਕਰਦੇ ਨੇ, ਮਾਤਾ ਵੀ ਮੁਲਾਜ਼ਮ ਨੇ, ਪਤਾ ਧਨੌਲਾ। ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ ਜੀ। ਲੜਕਾ ਬਹੁਤ ਸੋਹਣਾ ਸੁਨੱਖਾ ਜੀ। ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕਾ ਇੰਡੀਆ ਆਇਆ ਹੋਇਆ ਜੀ। ਲੜਕੀ ਇੰਡੀਆ ਤੋਂ ਹੋਵੇ ਜੀ, ਸੌਰੀ, ਲੜਕੀ ਇੰਡੀਆ ਤੋਂ ਹੋਵੇ ਜੀ, ਭਾਵੇਂ ਕੈਨੇਡਾ ਤੋਂ ਹੋਵੇ, ਪਰ ਲੜਕੀ ਦਾ ਜਨਮ ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਦਾ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਸੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਵਿੰਦਰ ਸਿੰਘ, ਜਨਮ ਇਕੱਤੀ ਬਾਰਾਂ ਉੱਨੀ ਸੌ ਪਚਾਸੀ, ਕਾਸਟ ਮਜਬੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ M B H R plus M A English plus H R manager, salary ਸੱਠ ਹਜ਼ਾਰ। ਸਿਸਟਰ ਮੈਰਿਡ ਨੇ ਜੀ। ਲੜਕਾ ਪਿਓਰ ਵੈਜੀਟੇਰੀਅਨ ਆ। ਬੀਪੀਓ ਰਾਮਪੁਰ ਦੋਰਾਹਾ, ਤਹਿਸੀਲ ਪਾਇਲ, ਡਿਸਟ੍ਰਿਕਟ ਲੁਧਿਆਣਾ, ਪੰਜਾਬ। ਮੰਗ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ ਚਾਹੀਦੀ ਹੈ ਜੀ। ਲੜਕੀ ਨੇ ਘੱਟੋ ਘੱਟ ਪਲੱਸ ਟੂ ਜਾਂ ਬੀਏ ਕੀਤੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ।
ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਬਿਆਲੀ ਸਾਲ, ਕੱਦ ਪੰਜ ਫੁੱਟ ਦਸ ਇੰਚ, ਕੰਮ ਸਰਕਾਰੀ ਨੌਕਰੀ, ਗਵਰਨਮੈਂਟ ਜੌਬ ਆ ਜੀ। ਵਧੀਆ ਤਨਖਾਹ, ਜ਼ਮੀਨ ਦਸ ਕਿੱਲੇ, ਪਟਿਆਲੇ ਦੀ ਸ਼ਹਿਰੀ ਪ੍ਰਾਪਰਟੀ ਆ ਜੀ। ਪਤਾ ਪਟਿਆਲਾ। ਮੰਗ ਇਹਨਾਂ ਨੂੰ ਲੜਕੀ ਐਮਬੀਬੀਐਸ ਵਾਲੀ ਚਾਹੀਦੀ ਆ ਜੀ। ਲੜਕੀ ਭਾਵੇਂ ਇੰਡੀਆ ਤੋਂ ਹੋਵੇ ਜਾਂ ਐਨਆਰਆਈ ਹੋਵੇ, ਪਰ ਐਮਬੀਬੀਐਸ ਡਾਕਟਰ ਹੀ ਹੋਵੇ। ਇਹਨਾਂ ਨੂੰ ਜੱਟ ਸਿੱਖ, ਖੱਤਰੀ ਸਿੱਖ, ਪੰਡਤ, ਸਾਰੀਆਂ ਕਾਸਟਾਂ ਦੀਆਂ ਲੜਕੀਆਂ ਸੰਪਰਕ ਕਰ ਸਕਦੀਆਂ ਨੇ ਜੀ। ਇਹਨਾਂ ਨੂੰ ਐਸਸੀ ਕਾਸਟ ਸੰਪਰਕ ਨਾ ਕਰਨ ਜੀ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਵੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਸੱਤ ਦਸੰਬਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਇੱਕ ਭੈਣ ਕੈਨੇਡਾ ਮੈਰਿਡ ਆ ਜੀ ਇਹਨਾਂ ਤੇ ਇੱਕ ਭਰਾ। ਪਿਤਾ ਜੇਈ ਇਲੈਕਟ੍ਰਿਸਿਟੀ ਬੋਰਡ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਪਤਾ ਬਟਾਲਾ। ਲੜਕਾ ਕੈਨੇਡਾ ਪੀਆਰ ਹੈ ਜੀ, ਜੌਬ ਸਿਕਿਉਰਿਟੀ ਗਾਰਡ ਦੀ। ਲੜਕਾ ਸੋਹਣਾ ਸੁਨੱਖਾ ਜੀ। ਮੰਗ ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਲੜਕੀ ਕੈਨੇਡਾ ਤੋਂ ਹੋਵੇ ਫਿਰ ਚਾਹੇ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਲੜਕੀ ਸੋਹਣੀ ਹੋਵੇ, ਵਿਆਹ ਜਲਦੀ ਕਰਨਾ ਜੀ। ਬਟਾਲਾ ਗੁਰਦਾਸਪੁਰ ਨੂੰ ਪਹਿਲ ਆ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਤਨੀਸ਼ਾ, ਕਾਸਟ ਰਾਮਦਾਸੀਆ, ਜਨਮ ਬਾਈ ਦਸ ਉੱਨੀ ਸੌ ਅਠਾਨਵੇਂ, ਜਨਮ ਸਮਾਂ ਇੱਕ ਦਸ ਪੀਐਮ, ਕੱਦ ਪੰਜ ਫੁੱਟ ਦੋ ਇੰਚ, ਪਿਤਾ ਸੁਰਿੰਦਰ ਕੁਮਾਰ, ਮਾਤਾ ਚੰਦਰਕਲਾ, ਇੱਕ ਭਰਾ, ਦੋ ਭੈਣਾਂ ਨੇ ਜੀ। ਪੜ੍ਹਾਈ ਬੀਟੈਕ ਸੀਐਸਸੀ, ਪਤਾ ਪਟਿਆਲਾ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ ਜੀ। ਲੜਕੀ ਮੰਗਲੀਕ ਹੈ। ਇਹਨਾਂ ਨੂੰ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਲੜਕਾ ਚਾਹੀਦਾ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਬਾਰਾਂ ਪੰਜ ਉੱਨੀ ਸੌ ਅਠਾਨਵੇਂ, ਗੋਤ ਬਰਾੜ, ਪੜ੍ਹਾਈ plus two, diploma of library science, nanny course with experience, now in Canada on nanny work permit ਤੇ ਨੇ। ਪੀਆਰ ਫਾਈਲ ਇਨ ਪ੍ਰੋਸੈਸ ਆ ਜੀ। ਇੱਕ ਭਰਾ ਮੈਰਿਡ ਆ ਜੀ, ਕੈਨੇਡਾ ਪੀਆਰ ਆ। ਲੜਕੀ ਸਰੀ ਕੈਨੇਡਾ ਵਿੱਚ ਫੈਮਿਲੀ ਨਾਲ ਰਹਿੰਦੀ ਹੈ। ਲੜਕੀ ਵਧੀਆ ਨਰਮ ਸੁਭਾਅ ਵਾਲੀ ਹੈ ਜੀ। ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਵਧੀਆ ਸੁਭਾਅ ਵਾਲਾ ਚਾਹੀਦਾ। ਲੜਕਾ ਵੈਸ਼ਨੂ ਹੋਵੇ, ਲੜਕੇ ਨੂੰ ਪੰਦਰਾਂ ਤੋਂ ਅਠਾਰਾਂ ਕਿੱਲੇ ਜ਼ਮੀਨ ਹੋਵੇ। ਲੜਕਾ ਚਾਹੇ ਪੰਜਾਬ ਤੋਂ ਹੋਵੇ, ਚਾਹੇ ਕੈਨੇਡਾ ਤੋਂ ਹੋਵੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ ਮੈਰਿਡ ਹੈ ਜੀ ਇਹਨਾਂ ਦਾ। ਲੜਕੀ ਬਰੈਂਪਟਨ ਕੈਨੇਡਾ ਰਹਿੰਦੀ ਹੈ। ਜਨਮ ਮਾਰਚ ਉੱਨੀ ਸੌ ਨੱਬੇ, ਪੜ੍ਹਾਈ ਐਮਸੀਏ ਇੰਡੀਆ ਤੋਂ, I T advance diploma in Canada ਤੋਂ। ਲੜਕੀ ਕੈਨੇਡਾ ਪੀਆਰ ਹੈ ਜੀ। Job I T permanent office job in reputed company। ਮੰਗ ਕੇਵਲ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ, ਆਉਣ ਵਾਲਾ ਸੰਪਰਕ ਕਰੇ ਜੀ, ਇੰਡੀਆ ਵਾਲੇ ਸੰਪਰਕ ਨਾ ਕਰਨ। ਲੜਕੀ ਬੇਕਸੂਰ ਹੈ ਜੀ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਕੇਵਲ ਲੁਧਿਆਣਾ ਜ਼ਿਲ੍ਹਾ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰਨ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ diploma in electronics and communication, degree BTech electrical Chandigarh ਤੋਂ। ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਨੂੰ ਛੇ ਪਲੱਸ ਏਕੜ ਤੇ ਦੋ ਭੈਣਾਂ ਮੈਰਿਡ ਨੇ ਜੀ, ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਨੇ, ਇੱਕ ਭਰਾ ਅਨਮੈਰਿਡ ਆ ਜੀ, ਪੁਰਤਗਾਲ ਵਿੱਚ ਪੀਆਰ ਆ। ਪਿਤਾ ਰਿਟਾਇਰ ਜੇਈ ਨੇ ਜੀ, ਸੱਠ ਹਜ਼ਾਰ ਪੈਨਸ਼ਨ ਮਹੀਨਾ ਆਉਂਦੀ ਆ ਉਹਨਾਂ ਨੂੰ।
ਮਾਤਾ ਹਾਊਸ ਵਾਈਫ ਨੇ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੀ। ਲੜਕੀ ਵਧੀਆ, ਨਰਮ ਸੁਭਾਅ ਵਾਲੀ, ਸੋਹਣੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ। ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਈ ਪੰਜ ਉੱਨੀ ਸੌ ਸਤਾਨਵੇਂ, ਪੜ੍ਹਾਈ doctor, B A, M S A, job medical officer in private hospital Patiala, salary ਤੀਹ ਤੋਂ ਚਾਲੀ ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ ਜੀ ਐਮਬੀਬੀਐਸ ਦਾ ਸਟੂਡੈਂਟ ਆ, ਉਹ ਜੀਐਮਸੀ ਪਟਿਆਲਾ 'ਚ। ਲੜਕੀ ਫੈਮਿਲੀ ਲੜਕੀ ਸਿੱਖ ਫੈਮਿਲੀ ਤੋਂ ਆ ਜੀ, ਕਾਸਟ ਐਸ ਲੋਹਾਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਕਰਦਾ ਲੜਕਾ ਚਾਹੀਦਾ ਜੀ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੌਰ ਜੱਟ ਸਿੱਖ ਗਰਲ, ਉੱਨੀ ਸੌ ਚੁਰਾਨਵੇਂ ਬੋਰਨ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਨਿਊਜ਼ੀਲੈਂਡ ਪੀਆਰ ਨੇ। ਇਹ ਅੰਮ੍ਰਿਤਸਰ ਤੋਂ ਨੇ, ਸਿੰਗਲ ਚਾਈਲਡ ਨੇ ਜੀ ਇਹ ਤੇ ਇਹਨਾਂ ਨੂੰ ਜੱਟ ਸਿੱਖ ਲੜਕਾ ਚਾਹੀਦਾ ਜੀ, ਅੰਮ੍ਰਿਤਸਰ ਤੋਂ ਹੋਵੇ, ਉਹਨਾਂ ਨੇ ਵਧੀਆ ਕੁਆਲੀਫਿਕੇਸ਼ਨ ਤੇ ਵਧੀਆ ਫੈਮਿਲੀ ਤੋਂ ਹੋਵੇ। ਲੜਕਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਪੀਆਰ ਜਾਂ ਸਿਟੀਜ਼ਨ ਹੋਵੇ। ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਵੀ ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜਨਮ ਉਨੱਤੀ ਛੇ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਸੈਂਟਰਲ ਗਵਰਨਮੈਂਟ ਜੌਬ ਆ ਜੀ। ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਜੀ, ਪਿਤਾ ਆਰਮੀ ਚ ਰਿਟਾਇਰ ਨੇ, ਇੱਕ ਭਰਾ ਇੱਕ ਭੈਣ ਕੈਨੇਡਾ ਵਿੱਚ ਨੇ, ਮਾਤਾ ਪਤਾ ਅੰਮ੍ਰਿਤਸਰ ਸਾਹਿਬ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਜੀ। ਜ਼ਮੀਨ ਚਾਰ ਤੋਂ ਪੰਜ ਕਿੱਲੇ ਹੋਵੇ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੇ ਨੇੜੇ ਦੇ ਏਰੀਏ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਾਇਲ ਅਗਰਵਾਲ, ਜਨਮ ਸੱਤ ਮਈ ਉੱਨੀ ਸੌ ਪਚਾਨਵੇਂ, ਜਨਮ ਸਥਾਨ ਮੋਹਾਲੀ, ਪੜ੍ਹਾਈ M S M S C chemistry, B Ed, I E L T S clear, band ਛੇ ਪੁਆਇੰਟ ਪੰਜ। ਮਾਤਾ ਰਜਨੀ ਅਗਰਵਾਲ ਹਾਊਸ ਵਾਈਫ ਨੇ, ਪਿਤਾ ਸੁਭਾਸ਼ ਅਗਰਵਾਲ ਬਿਜ਼ਨਸਮੈਨ ਨੇ, ਭਰਾ ਅੰਕੁਸ਼ ਪੀਆਰ ਇਨ ਕੈਨੇਡਾ, ਪਤਾ ਖੋਸਾ ਪੰਡੋ ਮੋਗਾ। ਲੜਕੀ ਤਲਾਕਸ਼ੁਦਾ ਜੀ, ਲੜਕੀ ਦੀ ਦੋ ਸਾਲ ਦੀ ਇੱਕ ਬੇਟੀ ਹੈ ਜੀ। ਮੰਗ ਇਹਨਾਂ ਨੂੰ ਲੜਕਾ ਅਗਰਵਾਲ, ਖੱਤਰੀ, ਅਰੋੜਾ ਜਾਂ ਜੱਟ ਕਾਸਟ ਹੋਵੇ ਜੀ। ਲੜਕਾ ਕੈਨੇਡਾ, ਸੌਰੀ ਜੀ, ਲੜਕਾ ਚੰਗਾ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਵਾਲਾ ਜਾਂ ਐਨ ਆਰ ਆਈ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਵਿੰਦਰ ਸਿੰਘ, ਜਨਮ ਇਕੱਤੀ ਅੱਠ ਉੱਨੀ ਸੌ ਨੱਬੇ, ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਐਮਬੀਏ, ਸਿਟੀਜ਼ਨ ਹਾਂਗਕਾਂਗ, ਕੰਮ ਆਪਣਾ ਕਾਰੋਬਾਰ ਹੈ ਜੀ। ਜ਼ਮੀਨ ਬਾਰਾਂ ਕਿੱਲੇ ਆ ਤੇ ਸ਼ਹਿਰੀ ਪਲਾਟ ਨੇ। ਪਤਾ ਰਾਮੋਵਾਲਾ, ਜ਼ਿਲ੍ਹਾ ਫਰੀਦਕੋਟ ਆ। ਇਹਨਾਂ ਇਹ ਦੋਨੋਂ ਭੈਣ ਭਰਾ ਹਨ ਜੀ, ਭਰਾ ਭੈਣ ਇਹਨਾਂ ਦੀ ਮੈਰਿਡ ਆ ਜੀ, ਲੜਕਾ ਤਲਾਕਸ਼ੁਦਾ ਜੀ। ਮੰਗ ਇਹਨਾਂ ਨੂੰ ਲੜਕੀ ਸਿੰਪਲ, ਸੋਹਣੀ, ਪੜ੍ਹੀ ਲਿਖੀ, ਵਧੀਆ ਪਰਿਵਾਰ ਤੋਂ ਹੋਵੇ ਜੀ। ਲੜਕੀ ਦੀ ਡਿਗਰੀ ਕੀਤੀ ਹੋਵੇ। ਲੜਕਾ ਇੰਡੀਆ ਆਇਆ ਹੋਇਆ, ਵਿਆਹ ਜਲਦੀ ਕਰਨਾ ਜੀ। ਲੜਕੀ ਦੀ ਕਾਸਟ ਜੱਟ ਸਿੱਖ ਹੋਵੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਐਸ ਕੌਰ, ਜਨਮ ਚਾਰ ਗਿਆਰਾਂ ਉੱਨੀ ਸੌ ਸਤਾਨਵੇਂ, ਕਾਸਟ ਮਜਬੀ ਸਿੱਖ, ਕੱਦ ਪੰਜ ਫੁੱਟ ਇੱਕ ਇੰਚ, ਗੋਤ ਭੱਟੀ, ਪੜ੍ਹਾਈ plus two, nursing, A N M, fashion designer, boutique। ਇੱਕ ਭਰਾ ਮੈਰਿਡ ਹੈ ਜੀ, ਏਰੀਆ ਬਠਿੰਡਾ। ਮੰਗ ਇਹਨਾਂ ਨੂੰ ਮਜ਼੍ਹਬੀ ਸਿੱਖ ਕਾਸਟ ਦਾ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਜੀ। ਲੜਕਾ ਚਾਹੇ ਆਰਮੀ ਤੋਂ ਹੋਵੇ, ਚਾਹੇ ਕਿੰਨੀ ਵੀ ਉਮਰ ਦਾ ਹੋਵੇ, ਉਮਰ ਕਿੰਨੀ ਵੀ ਉਮਰ ਦਾ ਹੋਵੇ, ਚਾਹੇ ਸੋਹਣਾ ਵੀ ਨਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਪ੍ਰੀਤ ਕੌਰ, ਉਮਰ ਚੌਵੀ ਸਾਲ, ਕਾਸਟ ਮਜਬੀ ਸਿੱਖ, ਗੋਤ ਸ਼ੇਰਗਿੱਲ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਯੂਕੇਵੀ ਦਾ ਐਗਜ਼ਾਮ ਕਲੀਅਰ ਕੰਪਿਊਟਰ ਦਾ। ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਇੱਕ ਭਰਾ ਹਨ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਨੇ ਤੇ ਭੈਣ ਇੱਕ ਨਰਸਿੰਗ ਕਰ ਰਹੀ ਆ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ। ਲੜਕਾ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤਿੰਨ ਸੱਤ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਗੋਤ ਸੰਧੂ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਐਸਸੀ, ਪੜ੍ਹਾਈ ਬੀਕਾਮ ਐਮਕਾਮ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਕੌਰ। ਦੋ ਭਰਾ ਨੇ, ਇੱਕ ਕੈਨੇਡਾ ਵਿੱਚ ਅਤੇ ਦੂਸਰਾ ਅਮਨਦੀਪ ਹਸਪਤਾਲ ਵਿੱਚ ਜੌਬ ਕਰਦੇ ਨੇ। ਮੰਗ ਇਹਨਾਂ ਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਪੀਆਰ ਲੜਕੇ ਨੂੰ ਪਹਿਲ ਹੈ ਜੀ। ਲੜਕੇ ਨੂੰ ਘੱਟੋ ਘੱਟ ਚਾਰ ਤੋਂ ਚਾਰ ਕਿੱਲੇ ਜ਼ਮੀਨ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਪਤਾ ਫਰੀਦਕੋਟ। ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹਨ। ਲੜਕੀ ਕੈਨੇਡਾ ਵਿੱਚ ਪੀਆਰ ਹੈ ਤੇ ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਲੜਕੀ ਕੋਲ ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਹੈ ਜੀ। ਮੰਗ ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਚਾਹੀਦਾ ਜੀ। ਲੜਕਾ ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕੇ ਕੋਲ ਦਸ ਕਿੱਲੇ ਜ਼ਮੀਨ ਹੋਵੇ, ਲੜਕਾ ਨਸ਼ਾ ਰਹਿਤ ਹੋਵੇ ਤੇ ਸੋਹਣਾ ਸੁਨੱਖਾ ਹੋਵੇ। ਮਾਲਵੇ ਇਲਾਕੇ ਦੀ ਇਹਨਾਂ ਨੂੰ ਸੰਪਰਕ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਖੱਤਰੀ ਲੜਕੀ ਹੈ, ਜਨਮ ਅਪ੍ਰੈਲ ਉੱਨੀ ਸੌ ਛਿਆਸੀ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮਏ ਬੀਐਡ, ਐਮਏ ਐਡ, ਐਮਐਸਆਈਟੀ। ਪਿਤਾ ਰਿਟਾਇਰ ਪੈਨਸ਼ਨਰ, ਮਾਤਾ ਹਾਊਸ ਵਾਈਫ, ਭੈਣ ਮੈਰਿਡ ਆ, ਭਰਾ ਅਨਮੈਰਿਡ ਆ, ਵੈਜੀਟੇਰੀਅਨ ਫੈਮਿਲੀ ਆ। ਲੜਕੀ ਸ਼ਾਰਟ ਟਾਈਮ ਤੋਂ ਤਲਾਕਸ਼ੁਦਾ ਜੀ। ਇਹਨਾਂ ਨੂੰ ਪੜ੍ਹਿਆ ਲਿਖਿਆ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਜਾਂ ਲੜਕਾ ਬਿਜ਼ਨਸਮੈਨ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ ਜੀ। ਲੜਕਾ ਮੋਹਾਲੀ ਏਰੀਏ ਤੋਂ ਹੋਵੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਨਾਈ ਸਿੱਖ, ਕੱਦ ਪੰਜ ਫੁੱਟ ਦਸ ਇੰਚ, ਰੰਗ ਸਾਫ, ਪੜ੍ਹਾਈ ਗ੍ਰੈਜੂਏਸ਼ਨ, ਜਨਮ ਉੱਨੀ ਸੌ ਨੱਬੇ, ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰ, ਤਿੰਨ ਭੈਣਾਂ ਤਿੰਨ ਭੈਣਾਂ ਨੇ ਜੀ, ਦੋ ਮੈਰਿਡ ਨੇ, ਕੰਮ ਸਰਕਾਰੀ ਜੌਬ ਆਰਮੀ ਵਿੱਚ। ਇਹਨਾਂ ਨੂੰ ਲੜਕਾ ਹੀ ਨਾਈ ਸਿੱਖ ਕਾਸਟ ਦੀ ਜੌਬ ਕਰਦੀ ਜਾਂ ਵਧੀਆ ਪੜ੍ਹੀ ਲਿਖੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨ ਕੁਮਾਰ, ਕੱਦ ਪੰਜ ਫੁੱਟ ਸੱਤ ਇੰਚ, ਜਨਮ ਉਨੱਤੀ ਇੱਕ ਉੱਨੀ ਸੌ ਅਠਾਸੀ, ਪੜ੍ਹਾਈ ਪਲੱਸ ਟੂ, ਕਾਸਟ ਮਹਾਸ਼ਾ, ਪਤਾ ਅੰਮ੍ਰਿਤਸਰ ਸਾਹਿਬ, ਪਿਤਾ ਦਾ ਗੋਤ ਜਨੋਤਰੇ, ਮਾਤਾ ਦਾ ਗੋਤ ਸੰਗੋਤਰੇ। ਪਰਿਵਾਰ ਵਿੱਚ ਮਾਤਾ ਮਾਤਾ ਹਨ, ਪਿਤਾ ਐਕਸਪਾਇਰਡ ਨੇ ਜੀ। ਇੱਕ ਭਰਾ ਵੱਡਾ ਇੱਕ ਵੱਡਾ ਭਰਾ ਮੈਰਿਡ ਆ ਜੀ, ਦੋ ਭੈਣਾਂ ਨੇ, ਮੈਰਿਡ ਨੇ। ਕੰਮ ਆਪਣਾ ਬਿਜ਼ਨਸ ਹੈ, ਰਿਕਾਰਡਿੰਗ ਸਟੂਡੀਓ ਤੇ ਦੋ ਲੈਬ ਨੇ। ਵਧੀਆ ਇਨਕਮ ਆ ਚਾਲੀ ਤੋਂ ਪੰਜਾਹ ਹਜ਼ਾਰ ਇੱਕ ਮਹੀਨੇ ਦੀ ਤੇ ਆਪਣਾ ਘਰ ਆ ਜੀ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂ ਹੈ। ਮੰਗ ਇਹਨਾਂ ਨੂੰ ਦਸ ਜਾਂ ਬਾਰਾਂ ਪੜ੍ਹੀ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਜੀ। ਲੜਕੀ ਸੋਹਣੀ ਹੋਵੇ। ਲੜਕ ਪਰਿਵਾਰ ਵੱਲੋਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਜੀ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੱਖ ਰਾਜਪੂਤ ਵੈਸ਼ਨੂ ਲੜਕਾ, ਉਮਰ ਅਠਤਾਲੀ ਸਾਲ, ਪੜ੍ਹਾਈ ਪਲੱਸ ਟੂ ਪਾਸ, ਕੱਦ ਪੰਜ ਫੁੱਟ ਸੱਤ ਇੰਚ, ਇਕੱਲਾ ਲੜਕਾ, ਕੰਮ ਆਪਣਾ ਕਾਰੋਬਾਰ, ਲੜਕਾ ਤਲਾਕਸ਼ੁਦਾ ਜੀ। ਇਹਨਾਂ ਨੂੰ ਵਿਧਵਾ ਜਾਂ ਬੱਚੇ ਵਾਲੀ ਐਨ ਆਰ ਆਈ ਜਾਂ ਸਰਕਾਰੀ ਨੌਕਰੀ ਵਾਲੀ ਲੜਕੀ ਚਾਹੀਦੀ ਹੈ ਜੀ। ਲੜਕੀ ਚਾਹੇ ਚਾਲੀ ਤੋਂ ਪਚਵੰਜਾ ਸਾਲ ਤੱਕ ਹੋਵੇ, ਘਰ ਜਮਾਈ ਰੱਖਣ ਵਾਲੇ ਸੰਪਰਕ ਕਰ ਸਕਦੇ ਨੇ ਜੀ। ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ post graduate M A English, ਕੰਮ ਪ੍ਰੋਫੈਸਰ ਤੇ ਡੀ ਜੀ। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, U K P R ਜਾਂ ਸਿਟੀਜ਼ਨ ਚਾਹੀਦਾ ਜੀ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ ਸੱਠ ਤੋਂ ਸੱਤਰ ਕਿਲੋਮੀਟਰ ਦੇ ਏਰੀਏ ਨੂੰ ਪਹਿਲ ਆ ਜੀ। ਫੋਨ ਨੰਬਰ ਤੇ WhatsApp number ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸੋਹਣਾ ਸੁਨੱਖਾ ਲੜਕਾ, ਜਨਮ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਕੰਮ ਸਾਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ ਤੇ ਨੇ ਜੀ ਇਹ, ਤੇ ਕੰਮ ਸਾਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ ਤੇ ਨੇ। ਮੰਗ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ, ਇਹਨਾਂ ਦੇ ਬਰਾਬਰ ਪੜ੍ਹੀ ਲਿਖੀ, German, Canada, America, Australia, U K ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦੀ ਹੈ ਜੀ। ਇਹਨਾਂ ਦੇ ਨੇੜੇ ਦੇ ਏਰੀਏ ਦੇ ਸੱਠ ਸੱਤਰ ਕਿਲੋਮੀਟਰ ਦੇ ਨੇੜੇ ਦੇ ਇਲਾਕੇ ਨੂੰ ਪਹਿਲ ਆ ਜੀ। ਫੋਨ ਨੰਬਰ ਤੇ WhatsApp number ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਗੁਰਦਾਸਪੁਰ ਬਟਾਲਾ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੇ ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ ਜੀ ਆਸਟ੍ਰੇਲੀਆ ਵਿੱਚ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਜੱਟ ਸਿੱਖ, ਪੜ੍ਹਿਆ ਲਿਖਿਆ, ਵੈਲ ਐਜੂਕੇਟਡ, ਅੰਮ੍ਰਿਤਧਾਰੀ ਲੜਕਾ ਚਾਹੀਦਾ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੁਰਸਿੱਖ ਲੜਕਾ ਜੀ, ਜਨਮ ਪੰਦਰਾਂ ਬਾਰਾਂ ਉੱਨੀ ਸੌ ਨੱਬੇ, ਪੜ੍ਹਾਈ ਪਲੱਸ ਟੂ ਡਿਪਲੋਮਾ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਸਿੱਖ ਖੱਤਰੀ, ਗੋਤ ਵੈਦ, ਕੰਮ ਆਪਣੀ ਦੁਕਾਨ ਵੇਰਕਾ ਦੇ ਸਾਰੇ ਸਮਾਨ ਦੀ। ਪਰਿਵਾਰ ਵਿੱਚ ਦੋ ਭਰਾ, ਦੋਨੋਂ ਮੈਰਿਡ ਨੇ, ਮਾਤਾ ਪਿਤਾ ਨੇ, ਭੈਣ ਕੋਈ ਨਹੀਂ ਜੀ। ਮੰਗ ਇਹਨਾਂ ਨੂੰ ਚੰਗੇ ਖਾਨਦਾਨ ਦੀ ਪੜ੍ਹੀ ਲਿਖੀ ਸਮਝਦਾਰ ਲੜਕੀ ਚਾਹੀਦੀ ਹੈ ਜੀ। ਕੋਈ ਦਾਜ ਦਹੇਜ ਦੀ ਮੰਗ ਨਹੀਂ। ਪਰਿਵਾਰ ਵੱਲੋਂ ਵਿਆਹ ਸਿੰਪਲ ਕਰਨਾ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ ਤੇ ਲੜਕਿਆਂ ਦੀ ਐਡ ਲਈ ਬਹੁਤ ਘੱਟ ਫੀਸ ਲਈ ਜਾਂਦੀ ਹੈ ਤੇ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਹੈ। ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।